ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਐਂਡ ਤੱਕ ਵੀ ਜਰੂਰ ਦੇਖਿਆ ਕਰੋ ਵੀਡੀਓ ਨੂੰ, ਤਾਂ ਕਿ ਜੋ ਤੁਹਾਨੂੰ ਹਰ ਇੱਕ ਫੈਬਰਿਕ ਦੀ ਡਿਟੇਲ ਹੈਗੀ, ਦੁਪੱਟਾ ਵਗੈਰਾ ਦੀ ਡਿਟੇਲ ਹੈਗੀ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਵੀ ਆਪਾਂ ਕਿਸ ਤਰ੍ਹਾਂ ਦਾ ਦੁਪੱਟੇ ਦਾ ਫੈਬਰਿਕ ਲਾਉਂਦੇ ਆਂਗੇ ਸੂਟਾਂ ਨਾਲ, ਕਿਵੇਂ ਦੀ ਆਪਾਂ ਡਾਈ ਤੇ ਸੈਮੀ ਦੇ ਵਿੱਚ ਲਗਾਇਆ ਜਾਂ ਪਿਓਰ ਦੇ ਵਿੱਚ ਲਗਾਇਆ, ਲੇਸਿਸ ਵਗੈਰਾ ਸਾਰਾ ਕੁਝ ਆਪਾਂ ਸ਼ੋਅ ਕਰ ਦਿਆਂਗੇ। ਕੋਈ ਜਲਦੀ ਦੇ ਵਿੱਚ ਸੂਟ ਹੁੰਦੇ ਨੇਗੇ, ਉਹ ਆਪਾਂ ਤੋਂ ਨਹੀਂ ਵੀਡੀਓ ਬਣਦੀ ਹੈਗੀ, ਤਾਂ ਉਹ ਕੋਰੀਅਰ ਕਰਨੇ ਪੈਂਦੇ ਨੇਗੇ, ਕਈ ਵੀਡੀਓਜ਼ ਸਕਿਪ ਹੋ ਜਾਂਦੀਆਂ ਹੁੰਦੀਆਂ ਨੇਗੀਆਂ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਟਨ ਸ਼ਿਮਰ ਦਾ ਸੂਟ, ਜਿਹੜਾ ਮਤਲਬ ਕੀ ਕਹਿੰਦੇ ਹੁੰਦੇ ਨੇਗੇ, ਜਿਹੜਾ ਮੇਰੇ ਰੈੱਡ ਸੂਟ ਪਾਇਆ ਹੋਇਆ ਸੀ ਨਾ, ਉਹਦੇ ਨਾਲ ਦੇ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਰੈੱਡ ਕਲਰ ਤਾਂ ਨਹੀਂ ਹੈਗਾ ਜੀ, ਪਰ ਇਹਦੇ ਵਿੱਚ ਦੋ ਸੂਟ ਅਵੇਲੇਬਲ ਹੈਗੇ ਨੇਗੇ। ਕਾਫੀ ਸੂਟ ਆਏ ਸੀ ਇਹਦੇ ਵਿੱਚ, ਆਪਾਂ ਸੇਲ ਕਰ ਚੁੱਕੇ ਆਂਗੇ। ਤੇ ਇਹਦੇ ਵਿੱਚ ਹੋਰ ਕਲਰ ਤੇ ਨਾ ਵਰਕ ਵੀ ਹੋਇਆ ਪਿਆ ਗਾ ਸੂਟ, ਜਿਸ ਤਰ੍ਹਾਂ ਮੇਰੇ ਘੇਰੇ ਤੇ ਬਾਜੂ ਤੇ ਵਰਕ ਹੋਇਆ ਹੋਇਆਗਾ ਰੈੱਡ ਕਲਰ ਦੇ ਸੂਟ ਤੇ, ਉਸ ਤਰ੍ਹਾਂ ਤੁਸੀਂ ਇਹ ਵਾਲੇ ਸੂਟ ਤੇ ਵਰਕ ਕਰਵਾ ਸਕਦੇ ਹੋਗੇ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰ ਦਿੰਦੀ ਹੈਗੀ, ਕਿਉਂਕਿ ਮੇਰੇ ਤੋਂ ਪਿਕਸ ਵਗੈਰਾ ਕਈ ਵਾਰ ਟਾਈਮ ਨਹੀਂ ਹੁੰਦਾ ਹੈਗਾ, ਫੋਟੋਆਂ ਨਹੀਂ ਇਕੱਲੇ ਇਕੱਲੇ ਨੂੰ ਭੇਜੀਆਂ ਜਾਂਦੀਆਂ। ਤੁਸੀਂ ਮੇਰੀ ਵੀਡੀਓ ਦੇਖ ਲਿਆ ਕਰੋ, ਵੀਡੀਓ ਦੇ ਵਿੱਚ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ। ਫੈਬਰਿਕ ਦਾ ਪ੍ਰਾਈਸ ਹੈਗਾ ਗਾ 1550। ਤੁਸੀਂ ਵਰਕ ਕਰਾਓਗੇ, ਚੁੰਨੀ ਲਗਵਾਓਗੇ, ਉਹ ਸਾਰਾ ਕੁਝ ਐਕਸਟਰਾ ਹੋਊਗਾ ਤੇ ਇਕੱਲਾ ਫੈਬਰਿਕ ਦਾ ਪ੍ਰਾਈਸ ਹੈਗਾ, ਇਹ ਸੂਟ ਦਾ ਪ੍ਰਾਈਸ ਹੈ 1550। ਸੂਟ ਪਰ ਬਹੁਤ ਜ਼ਿਆਦਾ, ਇੰਨਾ ਕੁ ਜ਼ਿਆਦਾ ਕੰਫਰਟੇਬਲ ਹੈ ਜਿੰਨਾ ਵੀ ਤੁਸੀਂ ਕਹਿ ਦੋ। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ। ਤੇ ਇੱਕ ਇਹਦੇ ਵਿੱਚ ਹੋਰ ਕਲਰ ਹੈਗਾ, ਸਿਰਫ ਦੋ ਕਲਰ ਅਵੇਲੇਬਲ ਹੈਗੇ ਨੇ ਆਪਣੇ ਕੋਲੇ। ਤੁਸੀਂ ਉਸ ਤਰ੍ਹਾਂ ਦਾ ਕੰਮ ਇਹਨਾਂ ਤੇ ਕਰਵਾ ਸਕਦੇ ਹੋਗੇ। ਦੇਖੋ, ਕਲਰ ਦੋਨੇ ਸੋਹਣੇ ਨੇਗੇ। ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਅਲੱਗ ਜਿਹੇ ਦੇ ਕਲਰ ਨੇਗੇ। ਤੁਸੀਂ ਇਹਨਾਂ ਤੇ ਆਪਣਾ ਉਸ ਤਰ੍ਹਾਂ ਜਿੱਦਾਂ ਮੇਰੇ ਲਾਲ ਸੂਟ ਤੇ ਰੈੱਡ ਸੂਟ ਤੇ ਕੰਮ ਹੋਇਆ ਹੋਇਆ ਵਰਕ, ਇਹਨਾਂ ਤੇ ਕਰਵਾ ਸਕਦੇ ਹੋ। ਠੀਕ ਹੈ ਜੀ, ਮੈਂ ਤੁਹਾਨੂੰ ਫੈਬਰਿਕ ਪ੍ਰਿੰਟ ਸ਼ੋਅ ਕਰਦੇ। ਪ੍ਰਿੰਟ ਸੇਮ ਹੈ, ਬਸ ਕਲਰ ਦਾ ਫਰਕ ਹੈ। ਜਿਹੜੀਆਂ ਭੈਣਾਂ ਇਹ ਮੈਸੇਜ ਕਰਦੀਆਂ ਨੇ ਵੀ ਸਾਨੂੰ ਕਾਟਨ ਦੇ ਸੂਟ ਚਾਹੀਦੇ ਨੇ, ਮੈਨੂੰ WhatsApp ਤੇ ਕਈ ਮੈਸੇਜ ਆਉਂਦੇ ਹੁੰਦੇ ਨੇ, ਤਾਂ ਆਪਾਂ ਅੱਜ ਵੀਡੀਓ ਬਣਾ ਦਿੰਦੇ ਆਂਗੇ। ਤੇ ਇਹ ਹੈਗੇ ਨੇ ਜੀ ਪਿਓਰ ਕਾਟਨ ਦੇ ਸੂਟ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾ ਚੁੱਕੀ ਹਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਉਸ ਤਰ੍ਹਾਂ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ। 1000 ਇਹਨਾਂ ਦਾ ਪ੍ਰਾਈਸ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਜੇ ਆਪਾਂ ਤੋਂ ਸਟਿਚ ਕਰਵਾਓਗੇ ਤਾਂ ਆਪਾਂ ਵਾਸ਼ ਕਰਕੇ ਤੁਹਾਡਾ ਸਟਿਚ ਕਰਵਾ ਦਾਂਗੇ। ਜੇ ਤੁਸੀਂ ਅਨਸਟਿਚ ਸੂਟ ਮੰਗਵਾਉਂਦੇ ਹੋ ਤਾਂ ਇਹਨੂੰ ਪਹਿਲਾਂ ਵਾਸ਼ ਕਰਕੇ ਫੇਰ ਸਟਿਚ ਕਰਵਾਇਓ। ਜਿੰਨੀ ਸ਼ਰਿੰਕੇਜ ਹੋਣੀ ਹੋਊਗੀ ਇਹ ਸੂਟ ਦੀ ਹੋ ਜੂਗੀ। ਤੇ ਇੱਕ ਜਿਹੜੇ ਵਧੀਆ ਵਾਲੇ ਸੂਟ ਹੁੰਦੇ ਨੇ ਨਾ, ਪਿਓਰ ਦੇ, ਕਾਟਨ ਸਿਲਕ ਦੇ, ਚਨੌਨ ਦੇ, ਕ੍ਰਸ਼, ਚਨੌਨ, ਸ਼ਿਫੋਨ, ਜਿੱਦਾਂ ਵੀ ਤੁਸੀਂ ਮੇਰੇ ਤੋਂ ਲੈਂਦੇ ਹੋ, ਉਹਨਾਂ ਨੂੰ ਘਰੇ ਵਾਸ਼ ਨਾ ਕਰਿਓ, ਉਹਨਾਂ ਨੂੰ ਡਰਾਈ ਕਲੀਨ ਕਰਵਾਇਓ। ਤੇ ਫੇਰ ਕੰਪਲੇਂਟਸ ਆਉਂਦੀਆਂ ਨੇਗੀਆਂ ਵੀ ਕਹਿ ਦਿੰਦੇ ਹੋ ਵੀ ਸ਼ਰਿੰਕ ਹੋ ਗਿਆ। ਘਰੇ ਵਾਸ਼ ਕਰਨ ਵਾਲਾ ਉਹ ਸੂਟ ਨਹੀਂ ਹੈਗੇ ਜੀ, ਉਹ ਡਰਾਈ ਕਲੀਨ ਵਾਲੇ ਨੇਗੇ। ਤੇ ਫਿਰ ਉਹ ਫੈਬਰਿਕ ਜ਼ਿਆਦਾ ਵਧੀਆ ਨਾ ਪਿਓਰ ਦੇ ਵਿੱਚ ਹੁੰਦਾ ਗਾ। ਜਿੰਨਾ ਲਾਈਟ ਵੇਟ ਕੱਪੜਾ ਹੋਊਗਾ, ਓਨਾ ਪਿਓਰ ਦੇ ਵਿੱਚ ਹੋਊਗਾ। ਕਈ ਭੈਣਾਂ ਤਾਂ ਮੇਰੇ ਤੋਂ ਪੁੱਛ ਲੈਂਦੀਆਂ ਹੁੰਦੀਆਂ ਨੇ ਵੀ ਅਸੀਂ ਡਰਾਈ ਕਲੀਨ ਕਰਾਈਏ ਜਾਂ ਘਰੇ ਵਾਸ਼ ਕਰੀਏ। ਕਈ ਕੱਪੜੇ ਤਾਂ ਘਰੇ ਵਾਸ਼ ਹੋ ਜਾਂਦੇ ਨੇਗੇ, ਕਈ ਨਹੀਂ ਹੁੰਦੇ ਹੈਗੇ। ਤੇ ਸੋ ਉਹਨਾਂ ਨੂੰ ਹਨਾ ਤੁਸੀਂ ਸਾਰਿਆਂ ਨੂੰ ਜਿਹੜੇ ਵੀ ਮਤਲਬ ਕਾਟਨ ਸਿਲਕ ਦੇ ਵਿੱਚ, ਕ੍ਰਸ਼ ਦੇ ਵਿੱਚ ਹੋਇਆ ਜਿੱਦਾਂ, ਤੇ ਹੋਰ ਫੈਬਰਿਕ ਹੈ, ਕ੍ਰਸ਼ ਚਨੌਨ ਸ਼ਿਫੋਨ ਹੈ, ਉਹ ਤੁਸੀਂ ਸਾਰਾ ਡਰਾਈ ਕਲੀਨ ਕਰਵਾ ਲਿਆ ਕਰੋ। ਬਾਕੀ ਤੁਸੀਂ ਮੇਰੇ ਤੋਂ ਫੈਬਰਿਕ ਲੈਣ ਤੋਂ ਪਹਿਲਾਂ ਪੁੱਛ ਲਿਆ ਕਰੋ ਵੀ ਇਹਨੂੰ ਅਸੀਂ ਘਰੇ ਵਾਸ਼ ਕਰੀਏ ਜਾਂ ਡਰਾਈ ਕਲੀਨ ਕਰਾਈਏ। ਇਹਦੇ ਨਾਲ ਦੇ ਆਪਣੇ ਕੋਲੇ ਹੈਗੇ ਨੇਗੇ ਦੋ ਕਲਰ ਅਵੇਲੇਬਲ, ਠੀਕ ਹੈ ਜੀ। ਬਰੀਕ ਬੂਟੀ ਦਾ ਸੂਟ ਹੈਗਾ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ। ਤਾਂ ਤੁਸੀਂ ਦੋ ਕਲਰ ਅਵੇਲੇਬਲ ਨੇਗੇ, ਇਹਦੇ ਵਿੱਚੋਂ ਕੋਈ ਵੀ ਤੁਹਾਨੂੰ ਪਸੰਦ ਆਉਂਦਾ, 1000 ਪ੍ਰਾਈਸ ਹੈਗਾ, ਤੁਸੀਂ ਲੈ ਸਕਦੇ ਹੋ। ਇਹਦਾ ਪ੍ਰਾਈਸ ਰਹੇਗਾ ਜੀ 1250। ਰੀਵਾ ਬ੍ਰਾਂਡ ਦਾ ਸਟੱਫ ਹੈਗਾ ਇਹ। ਦੇਖੋ, ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ ਜਾਂ ਪੁਰਾਣੀਆਂ ਨੇਗੀਆਂ, ਜਿਨ੍ਹਾਂ ਨੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਤਾਂ ਤੁਸੀਂ ਵੀ ਆਪਣਾ ਸੂਟ ਸਟਿਚ ਕਰਵਾ ਸਕਦੇ ਹੋ। ਜੇ ਤੁਹਾਨੂੰ ਐਮਰਜੈਂਸੀ ਸੂਟ ਚਾਹੀਦਾ ਤਾਂ ਆਪਾਂ ਜਲਦੀ ਸਟਿਚ ਕਰਕੇ ਦੇਵਾਂਗੇ, ਨਹੀਂ ਫਿਰ ਥੋੜਾ ਟਾਈਮ ਵੇਟ ਕਰਿਓ। 1250 ਇਹਦਾ ਪ੍ਰਾਈਸ ਹੈ ਜੀ। ਤੇ ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕੀਤੇ ਨੇਗੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਸਾਨੂੰ ਸੂਟ ਚਾਹੀਦਾ ਹੈਗਾ। ਇਹ ਇੰਨਾ ਕੁ ਜ਼ਿਆਦਾ ਕੰਫਰਟੇਬਲ ਕੱਪੜਾ ਨਾ, ਮੈਂ ਸੂਟ ਇਹ ਘਰ ਪਾਇਆ ਹੋਇਆ ਹੈਗਾ ਸਿਲਾਈ ਕਰਾ ਕੇ, ਤੇ ਨਾ ਇਹਦੇ ਵਿੱਚੋਂ ਰੰਗ ਨਿਕਲਿਆ, ਕੁਛ ਵੀ ਨਹੀਂ। ਪਰ ਵਾਸ਼ ਕਰ ਲਿਓ ਪਹਿਲਾਂ, ਸਟਿਚ ਕਰਾਉਣ ਤੋਂ ਪਹਿਲਾਂ ਵਾਸ਼ ਕਰ ਲਿਓ ਸੂਟ ਨੂੰ। ਦੇਖੋ, 650 ਇਹਦਾ ਪ੍ਰਾਈਸ ਹੈਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਵਾਲਾ ਤਾਂ। ਇਹਦੇ ਵਿੱਚ ਦੋ ਕਲਰ ਨੇਗੇ। ਮੈਂ ਇਹਦੇ ਨਾਲ ਦਾ ਸੂਟ ਸਟਿਚ ਕਰਵਾਇਆ ਹੋਇਆ ਹੈਗਾ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋਗੇ। ਮੇਰੇ ਮਾਈਂਡ 'ਚ ਨਹੀਂ ਸੀਗੇ ਵੀ ਮੇਰੇ ਕੋਲ ਦੋ ਸੂਟ ਹੈਗੇ ਨੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀਗੇ। ਜੋ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋਗੇ, ਜਿਹੜੀਆਂ ਭੈਣਾਂ ਨੇ ਮੈਨੂੰ ਮੈਸੇਜ ਕੀਤੇ ਸੀਗੇ, ਤਾਂ ਤੁਸੀਂ ਆਹ ਸੂਟ ਲੈ ਸਕਦੇ ਹੋ। 650 ਪ੍ਰਾਈਸ ਹੈਗਾ ਇਹਨਾਂ ਦਾ, ਠੀਕ ਹੈ ਜੀ। ਫਿਰ ਅਗਲਾ ਹੈਗਾ ਜੀ ਰਾਮਟੈਕਸ ਦਾ ਸੂਟ ਬਲੈਕ ਕਲਰ ਦੇ ਵਿੱਚ। ਬਲੈਕ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ। ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਇਹਨਾਂ ਨੂੰ। ਇਹਦੇ ਵਿੱਚ ਜੋ ਵੀ ਕਲਰ ਨੇ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਪ੍ਰਾਈਸ ਰਹੇਗਾ ਜੀ 1250। ਇੱਕ ਇਹ ਵਾਲਾ ਕਲਰ ਹੈਗਾ ਤੇ ਇੱਕ ਇਹਦੇ ਵਿੱਚ ਬਲੂ ਕਲਰ ਹੈਗਾ।
ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਦੋਂ ਤੁਸੀਂ ਸਕਰੀਨਸ਼ਾਟ ਲਓਗੇ ਨਾ, ਟਿੱਕ ਲਗਾ ਕੇ ਭੇਜ ਦਿਓ। ਇੱਕ ਇਹਦੇ ਵਿੱਚ ਗ੍ਰੀਨ ਕਲਰ ਹੈ ਸ਼ਾਇਦ, ਹਾਂਜੀ, ਇੱਕ ਇਹਦੇ ਵਿੱਚ ਗ੍ਰੀਨ ਕਲਰ ਹੈ। ਇਹ ਮੈਂ ਵੀਡੀਓ ਬਣਾਉਣ ਕਨੀਓ ਸਕਿਪ ਹੋ ਗਿਆ, ਵੀਡੀਓ ਬਣੀ ਨਹੀਂ ਹੈਗੀ। ਕਈ ਵਾਰ ਸੂਟ ਇੱਧਰ ਉੱਧਰ ਹੋ ਜਾਂਦੇ ਹੁੰਦੇ ਨੇ, ਵੀਡੀਓ ਨਹੀਂ ਬਣਦੀ। ਲਓ ਜੀ, ਤਿੰਨਾਂ ਕਲਰ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਕਰ ਦਿਓ। 1250 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੁਛ ਨਹੀਂ ਹੈਗੀ ਇਹਨਾਂ ਦੀ। ਸਕਰੀਨਸ਼ਾਟ ਲੈ ਲਓ ਜੀ ਚੰਗੀ ਤਰ੍ਹਾਂ। ਇਹ ਸੂਟ ਦਾ ਵੀ ਪ੍ਰਾਈਸ ਰਹੂਗਾ ਜੀ 1250। ਸੂਟ ਦਾ ਫੈਬਰਿਕ ਬਹੁਤ ਜ਼ਿਆਦਾ ਵਧੀਆ ਹੈਗਾ। ਫੈਬਰਿਕ ਪੱਖੋਂ ਕਿਸੇ ਵੀ ਸਟੱਫ 'ਚ ਕੰਪਲੇਂਟ ਨਹੀਂ ਕਰ ਸਕਦੇ ਹੈਗੇ ਤੁਸੀਂ, ਕੋਈ ਵੀ ਮਤਲਬ ਇਦਾਂ ਦਾ ਕੰਪਲੇਂਟ ਵਾਲਾ ਆਪਾਂ ਕੱਪੜਾ ਲੈਂਦੇ ਹੀ ਨਹੀਂ ਹੈਗੇ। ਬਸ ਥੋੜਾ ਜਿਹਾ ਜਦੋਂ ਵਾਸ਼ ਕਰਨਾ ਹੁੰਦਾ, ਉਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਹੋਰ ਕੁਝ ਵੀ ਨਹੀਂ। ਇਹਦੇ ਨਾਲ ਦਾ ਆਪਾਂ ਯੈਲੋ ਸੂਟ ਰੈਡੀ ਕੀਤਾ ਸੀਗਾ, ਭੈਣਾਂ ਨੇ ਆਪਾਂ ਤੋਂ ਮੰਗਿਆ ਸੀਗਾ ਵੀ ਦੂਜਾ ਕਲਰ ਕਿਹੜਾ ਹੈਗਾ। ਮੇਰੇ ਤੋਂ ਨਹੀਂ ਫੋਟੋ ਪਈ ਹੈਗੀ ਕਿਉਂਕਿ ਮੈਸੇਜ ਬਹੁਤ ਨੀਚੇ ਚਲੇ ਜਾਂਦੇ ਨੇਗੇ। ਇਹ ਸੀਗਾ ਯੈਲੋ ਦਾ, ਮਸਟਰਡ ਦਾ ਦੂਜਾ ਕਲਰ ਸੀਗਾ ਫਰੋਜ਼ੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹਦੇ ਨਾਲ ਦਾ ਤੁਸੀਂ ਡਾਰਕ ਕਲਰ ਦਾ ਦੁਪੱਟਾ ਰੱਖਿਓ ਜੀ ਫਰੋਜ਼ੀ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਡਾਰਕ ਕਲਰ ਦੀ ਹੀ ਲਗਾਇਓ ਲੈਸ, ਪਾਈਪਿੰਗ, ਜੋ ਵੀ ਤੁਸੀਂ ਲਾਈਕ ਕਰਦੇ ਹੋ। ਆਲ ਓਵਰ ਸੂਟ ਹੈ। ਇਹਨਾਂ ਦਾ ਪ੍ਰਾਈਸ ਹੈਗਾ ਜੀ 1550। ਸਾਰੀ ਇਹ ਟੀਸਟਾ ਦੀ ਕਲੈਕਸ਼ਨ ਹੈਗੀ ਜਿਹੜੀ ਆ ਦਿਖਾ ਰਹੀ ਹਾਂ। ਹੁਣ ਮੈਂ ਫਰੋਜ਼ੀ ਸੂਟ ਤੋਂ ਸਟਾਰਟ ਕੀਤਾ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਦੋ ਕਲਰ ਅਵੇਲੇਬਲ, ਦੋਨੋਂ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਜਿਹੜੀਆਂ ਮਤਲਬ ਆਪਣੀਆਂ ਮੰਮੀ, ਆਂਟੀਜ਼ ਵਗੈਰਾ ਤੁਸੀਂ ਪਾਉਣਾ ਚਾਹੁੰਦੇ ਹੋ ਸੂਟ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ 1550 ਪ੍ਰਾਈਸ ਰਹੇਗਾ। ਪ੍ਰਾਈਸ ਵੀ ਬਹੁਤ ਠੀਕ ਹੈਗਾ, ਜਿਸ ਹਿਸਾਬ ਨਾਲ ਵੀ ਟੀਸਟਾ ਦੀ ਕਲੈਕਸ਼ਨ ਹੈਗੀ, ਪ੍ਰਾਈਸ ਬਹੁਤ ਜ਼ਿਆਦਾ ਠੀਕ ਹੈਗਾ। ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਤੇ ਇੱਕ ਕਲਰ ਹੋਰ ਹੈਗਾ, ਲਾਸਟ ਕਲਰ ਬਸ ਮੈਂ ਤੁਹਾਨੂੰ ਇੱਕ ਸ਼ੋਅ ਕਰਦਾ। ਤੇ ਇੱਕ ਕਲਰ ਇਹਦੇ ਵਿੱਚ ਇਹ ਹੈ। ਤਿੰਨੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਕੋਈ ਵੀ ਤੁਹਾਨੂੰ ਫੰਕਸ਼ਨ ਹੈਗਾ, ਜਿੱਦਾਂ ਹੁਣ ਰੱਖੜੀਆਂ ਵਗੈਰਾ ਨੇਗੀਆਂ, ਤਾਂ ਤੁਸੀਂ ਲੈ ਸਕਦੇ ਹੋਗੇ ਸੂਟ। 1550 ਪ੍ਰਾਈਸ ਰਹੇਗਾ, ਟੀਸਟਾ ਦੀ ਕਲੈਕਸ਼ਨ ਹੈ, ਠੀਕ ਹੈ ਜੀ।
ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ 8557905009 ਤੇ, ਉਹਤੇ ਜਾ ਕੇ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜ ਸਕਦੇ ਹੋਗੇ। ਪਹਿਲਾਂ ਤੁਸੀਂ ਸੂਟ ਪੁੱਛ ਸਕਦੇ ਹੋ ਵੀ ਤੁਹਾਡੇ ਕੋਲ ਇਹ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ, ਫਿਰ ਤੁਸੀਂ ਆਪਣੀ ਪੇਮੈਂਟ ਕਰ ਦਿਓ। ਜੇ ਮੈਂ ਯੈਸ ਕਹੂੰਗੀ ਤਾਂ ਤੁਸੀਂ ਆਪਣੀ ਪੇਮੈਂਟ ਕਰ ਦਿਓ, ਜੇ ਮੈਂ ਨੋ ਕਹੂੰਗੀ, ਪਹਿਲਾਂ ਪੇਮੈਂਟ ਪਲੀਜ਼ ਕੋਈ ਵੀ ਨਾ ਕਰਿਆ ਕਰੋ। ਕਈ ਵਾਰ ਮੇਰੇ ਕੋਲ ਉਹ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ 1-2 ਮਿੰਟ ਪਹਿਲਾਂ ਕੋਈ ਭੈਣ ਸੂਟ ਲੈ ਜਾਂਦੀ ਹੁੰਦੀ ਹੈਗੀ, ਸੇਲ ਹੋ ਜਾਂਦਾ ਹੁੰਦਾ, ਕਈ ਵਾਰ ਨਹੀਂ ਹੁੰਦੇ। ਤੇ ਇਦਾਂ ਪੇਮੈਂਟ ਨਾ ਕਰਿਆ ਕਰੋ, ਪੁੱਛ ਕੇ ਹੀ ਪੇਮੈਂਟ ਕਰਿਆ ਕਰੋ ਵੀ ਤੁਹਾਡੇ ਕੋਲ ਇਹ ਹੈਗਾ ਜਾਂ ਨਹੀਂ ਹੈਗਾ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਵੀ ਕਿਵੇਂ ਦੇ ਲੱਗੇ ਸੂਟ, ਤੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਲੈਂਦੇ ਰਹੋ। ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਆਉਂਦੇ ਰਹਾਂਗੇ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣੇ ਨੇਗੇ ਸੂਟ ਤਾਂ ਆਪਾਂ ਨੂੰ ਤੁਸੀਂ ਆਰਡਰ ਦੇ ਸਕਦੇ ਹੋਗੇ, ਤੇ ਆਪਣਾ ਕੰਮ ਚੱਲ ਰਿਹਾ ਹੈਗਾ, ਜਲਦੀ ਵੀਡੀਓ ਲੈ ਕੇ ਆਵਾਂਗੇ ਵਰਕ ਵਾਲੇ ਸੂਟਾਂ ਦੀ। ਉਮੀਦ ਕਰਦੀ ਹਾਂ ਤੁਹਾਨੂੰ ਸੂਟ ਸੋਹਣੇ ਲੱਗੇ ਹੋਣਗੇ ਅੱਜ ਵਾਲੇ, ਕਾਫੀ ਜ਼ਿਆਦਾ ਸੋਹਣੀ ਕਲੈਕਸ਼ਨ ਸੀਗੀ। ਕਾਟਨ ਦੇ ਨੇ, ਵਿਦਆਊਟ ਲਾਈਨਿੰਗ ਭੈਣਾਂ ਸੂਟ ਮੰਗਦੀਆਂ ਹੁੰਦੀਆਂ ਨੇਗੀਆਂ, ਉਹ ਭੈਣਾਂ ਤੁਸੀਂ ਲੈ ਸਕਦੇ ਹੋਗੇ, ਠੀਕ ਹੈ ਜੀ। ਹਜੇ ਇਹ 10ਵੇਂ ਮਹੀਨੇ ਤੱਕ ਮਤਲਬ ਵਿਦਆਊਟ ਲਾਈਨਿੰਗ ਤੁਸੀਂ ਸੂਟ ਪਾ ਸਕਦੇ ਹੋਗੇ, ਬੇਫਿਕਰ ਹੋ ਕੇ ਪੈਣਗੇ, ਠੀਕ ਹੈ ਜੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।